ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨਵਦੀਪ ਜਲਵੇੜਾ ਦੀ ਬੀਤੇ ਦਿਨ ਹੀ ਰਿਹਾਈ ਹੋ ਗਈ। ਲਗਭਗ 111 ਦਿਨ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਨਵਦੀਪ ਜਲਵੇੜਾ ਨੂੰ ਜਿਹੜਾ ਰਿਹਾ ਕੀਤਾ ਗਿਆ। ਉੱਥੇ ਹੀ ਨਵਦੀਪ ਜਲਵੇੜਾ ਨੇ ਆਉਣ ਸਾਰ ਵੱਡੇ ਖੁਲਾਸੇ ਕੀਤੇ ਨੇ ਕਿ ਮੇਰੇ ਤੇ ਪੁਲਿਸ ਦੇ ਵੱਲੋਂ ਕਾਫੀ ਤਸ਼ੱਦਦ ਢਾਇਆ ਗਿਆ। ਜਦੋਂ ਮੈਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤਾਂ ਮੈਨੂੰ ਰਿਮਾਂਡ ਤੇ ਭੇਜਿਆ ਗਿਆ, ਜਿਸ ਦੌਰਾਨ 45 ਪੁਲਿਸ ਮੁਲਾਜ਼ਮ ਸੀਗੇ ਜਿਨ੍ਹਾਂ ਨੇ ਮੈਨੂੰ ਰਿਮਾਂਡ ਤੇ ਲਿਆ ਤੇ ਮੇਰੇ ਤੇ ਤਸ਼ੱਦਦ ਢਾਇਆ ਗਿਆ। ਇਸ ਦੌਰਾਨ ਕਈ ਪੁਲਿਸ ਮੁਲਾਜ਼ਮਾਂ ਨੇ ਮੈਨੂੰ ਕਿਹਾ ਕਿ ਤੂੰ ਪਹਿਲਾਂ ਮੇਰੇ ਕੱਪੜੇ ਉਤਾਰੇਗਾ ਤੇ ਮੇਰੇ ਨਾਲ ਕਾਫੀ ਜ਼ਿਆਦਾ ਕੁੱਟਮਾਰ ਕੀਤੀ ਗਈ, ਜਿਸ ਦੇ ਬਾਰੇ ਹੁਣ ਲੱਖਾ ਸਿਧਾਣਾ ਦਾ ਵੱਡਾ ਬਿਆਨ ਦੇਖਣ ਨੂੰ ਮਿਲਿਆ। ਜਿਸ ਦੇ ਬਾਰੇ ਹੁਣ ਲੱਖਾ ਸਿਧਾਣਾ ਦਾ ਵੱਡਾ ਬਿਆਨ ਦੇਖਣ ਨੂੰ ਮਿਲਿਆ। ਲੱਖਾ ਸਿਧਾਣਾ ਦਾ ਕਹਿਣਾ ਹੈ ਕਿ ਸਰਕਾਰ ਆ ਉਹ ਨੌਜਵਾਨਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਆ। ਜਿਹੜੇ ਵੀ ਨੌਜਵਾਨ ਜਾਂ ਪੰਜਾਬ ਦੇ ਜਾਂ ਦੇਸ਼ ਦੇ ਹੱਕਾਂ ਦੀ ਗੱਲ ਕਰਦੇ ਨੇ, ਉਹਨਾਂ ਤੇ ਤਸ਼ੱਦਦ ਢਾਇਆ ਜਾ ਰਿਹਾ।
ਰਿਹਾ ਕਰਨਾ, ਰਿਹਾਈ ਤੋਂ ਪਹਿਲਾਂ ਝੂਠੇ ਮੁਕੱਦਮੇ ਦਰਜ ਕਰਨੇ। ਜਿਸ ਤਰ੍ਹਾਂ ਨਵਦੀਪ ਨੇ ਰਾਤ ਜਦੋਂ ਉਹਨੂੰ 11-12 ਵਜੇ ਛੱਡਿਆ ਗਿਆ ਤੇ ਉਹਨੇ ਆ ਕੇ ਦੱਸਿਆ ਕਿ ਕਿਸ ਤਰੀਕੇ ਨਾਲ ਮੈਨੂੰ ਕੁੱਟਿਆ ਗਿਆ, ਮੇਰੇ ਚੱਡੇ ਪਾੜੇ ਗਏ, ਬਰਫ਼ ਤੇ ਲਟਾਇਆ ਗਿਆ, ਪਾਣੀ 'ਚ ਡੁਬੋਇਆ ਗਿਆ, ਕਰੰਟ ਲਾਇਆ ਗਿਆ, ਕਿਹੜਾ ਟੌਰਚਰ, ਕਿਹੜਾ ਤਸ਼ੱਦਦ ਜਿਹੜਾ ਨਵਦੀਪ ਤੇ ਹੋਇਆ ਨਹੀਂ। ਸੋ ਸਵਾਲ ਪੈਦਾ ਹੁੰਦਾ ਵੀ ਇਹ ਕਿਉਂ, ਐਡਾ ਕਿਹੜਾ ਕਸੂਰ ਸੀ ਨਵਦੀਪ ਦਾ, ਐਡਾ ਕਿਹੜਾ ਗੁਨਾਹ ਸੀ ਜਿਹੜੀ ਉਹਨੂੰ ਐਡੀ ਵੱਡੀ ਸਜ਼ਾ 3 ਮਹੀਨੇ ਦੇ ਕਰੀਬ ਉਹਦੇ ਅੰਦਰ ਜੇਲ੍ਹ 'ਚ ਲਵਾਏ ਗਏ ਤੇ ਉਦੋਂ ਵੀ ਵੱਡੀ ਗੱਲ ਜਿਹੜਾ ਉਹ ਤੇ ਜ਼ੁਲਮ ਢਾਇਆ ਗਿਆ। ਸੋ ਇਹ ਉਹ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਵੀ ਜਿਹੜੇ ਨਵੇਂ ਕਾਨੂੰਨ ਇਹਨਾਂ ਨੇ ਇੱਕ ਆੜ ਦੇ ਵਿੱਚ ਕਿ ਅਸੀਂ ਬਸਤੀਵਾਦੀ ਕਾਨੂੰਨ ਜਿਹੜੇ ਅੰਗਰੇਜ਼ਾਂ ਵੇਲੇ ਦੇ ਬਣੇ ਸੀ ਉਹ 'ਚ ਸੋਧ ਕੀਤੀ ਹੈ, ਉਹਦੀ ਆੜ 'ਚ ਇਹਨਾਂ ਨੇ ਕਾਨੂੰਨ ਹੋਰ ਜ਼ਿਆਦਾ ਸਖਤ ਕਰਕੇ ਕਾਲੇ ਬਣਾਤੇ ਆ ਵੀ ਹੁਣ ਪੁਲਿਸ ਨੂੰ ਇੰਨੀਆਂ ਪਾਵਰਾਂ ਦੇਤੀਆਂ ਵੀ 25 ਤੋਂ 40 ਦਿਨ ਦੇ ਵਿੱਚ ਕੋਈ ਵੀ ਪੁਲਿਸ ਵਾਲੇ ਜਿਹਨੂੰ ਮਰਜ਼ੀ ਫੜ ਕੇ ਕੋਈ ਗ੍ਰਿਫਤਾਰੀ ਪਾਉਣ ਦੀ ਲੋੜ ਨਹੀਂ, ਬਿਨਾਂ ਮੁਕੱਦਮਾ ਦਰਜ ਕਰੇ ਤੋਂ ਵੀ ਆਪਣੀ ਪੁਲਿਸ ਰਾਜ ਰੱਖ ਕੇ ਜੋ ਮਰਜ਼ੀ ਤਸ਼ੱਦਦ ਢਾ ਸਕਦੇ ਆ। ਸੋ ਸਾਨੂੰ ਇਹ ਸੋਚਣ ਦੀ ਲੋੜ ਆ ਵੀ ਇਹ ਉਹੀ ਉਦੋਂ ਵੀ ਮਾੜਾ ਦੌਰ, ਜਿਵੇਂ ਕਿਸੇ ਵੇਲੇ ਅੰਗਰੇਜ਼ਾਂ ਵੇਲੇ ਦੇ ਕਾਨੂੰਨ ਬਣੇ, ਉਦੋਂ ਵੀ ਮਾੜੇ ਕਾਨੂੰਨ ਜਾਣੇ ਲਿਆ ਕੇ, ਸਖਤ ਕਾਨੂੰਨ ਲਿਆ ਕੇ ਇਹ ਜਿੰਨੇ ਵੀ ਕੋਈ ਲੋਕ ਸੰਘਰਸ਼ ਨੇ ਉਹਨਾਂ ਨੂੰ ਕਿਵੇਂ ਕੁਚਲਣਾ, ਲੋਕ ਆਵਾਜ਼ਾਂ ਨੂੰ ਕਿਵੇਂ ਦੱਬਣਾ, ਜਾਂ ਜਿਹੜੇ ਲੋਕ ਕੱਲ੍ਹ ਨੂੰ ਕੋਈ ਧਰਨੇ ਮੁਜ਼ਾਹਰਿਆਂ ਦੇ ਵਿੱਚ ਸ਼ਾਮਲ ਹੋਣਗੇ ਉਹਨਾਂ ਨੂੰ ਕਿਵੇਂ ਖੰਡਿਆਉਣਾ, ਇਹ ਸਾਰੀਆਂ ਨੀਤੀਆਂ ਉਹ ਲੈ ਕੇ ਆ ਰਹੇ ਨੇ। ਸੋ ਇਹ ਸਮਝਣ ਦੀ ਲੋੜ ਹੈ। ਇਹ ਜਿਸ ਤਰ੍ਹਾਂ ਨਵਦੀਪ ਦੇ ਉੱਤੇ ਹੋਇਆ, ਇਸ ਤਰ੍ਹਾਂ ਭਾਈ ਤਜਿੰਦਰਪਾਲ ਸਿੰਘ ਟਿੰਮਾ ਰਾਜਸਥਾਨ ਦੇ ਵਿੱਚ ਜਿਹੜੇ ਨਵੇਂ ਕਾਨੂੰਨ ਬਣੇ ਆ, ਨਵਾਂ ਕਾਨੂੰਨ ਸਭ ਤੋਂ ਪਹਿਲਾਂ ਲਾਗੂ ਹੋਇਆ ਇੱਕ ਸਿੱਖ ਦੇ ਉੱਤੇ, ਘੱਟ ਗਿਣਤੀ ਦੇ ਉੱਤੇ, ਤੇ ਇਹ ਜਿਹੜਾ ਜ਼ੁਲਮ ਹੋਣਾ, ਇਹਨਾਂ ਕਾਨੂੰਨਾਂ ਦਾ ਤਸ਼ੱਦਦ ਹੋਣਾ, ਉਹ ਘੱਟ ਗਿਣਤੀਆਂ ਤੇ ਹੀ ਹੋਣਾ ਤੇ ਖਾਸ ਤੌਰ ਤੇ ਸਿੱਖਾਂ ਤੇ ਜ਼ਿਆਦਾ ਹੋਣਾ। ਸੋ ਸਾਨੂੰ ਸੋਚਣ ਦੀ ਲੋੜ ਆ ਵੀ ਇਹ ਜਿਹੜਾ ਦੌਰ ਚੱਲ ਰਿਹਾ, ਇਹ ਦੌਰ ਦੇ ਵਿੱਚ ਅਸੀਂ ਇੱਕ ਦੂਜੇ ਦੀ ਆਵਾਜ਼ ਬਣੀਏ, ਇੱਕ ਦੂਜੇ ਨਾਲ ਖੜ੍ਹੀਏ, ਅਸੀਂ ਇਕੱਲੇ ਇਕੱਲੇ ਹੋ ਕੇ ਨਾ ਤੁਰਗੇ। ਸੋ ਇਹ ਪਰਚੇ 'ਚ ਜ਼ਮਾਨਤਾਂ ਹੋਈਆਂ ਨੇ, ਇਹ ਪਰਚੇ ਰੱਦ ਕਰਾਉਣ ਦੇ ਲਈ ਵੀ ਸਾਨੂੰ ਜਿਹੜਾ ਅੱਗੇ ਜ਼ੋਰ ਅਜ਼ਮਾਈ ਕਰਨੀ ਚਾਹੀਦੀ ਹੈ। ਤੇ ਅਗਲੀ ਮੈਂ ਗੱਲ ਜਿਹੜੀ ਕਰਦਾ ਕਿ ਜਿਸ ਤਰੀਕੇ ਨਾਲ ਨਵਦੀਪ ਸਿੰਘ ਜਲਵੇੜੇ ਦੇ ਹੱਕ ਦੇ ਵਿੱਚ ਇਕੱਠ ਹੋਇਆ ਜਾਂ ਉਸ ਤੋਂ ਪਹਿਲਾਂ ਹੋਰ ਵੀ ਕਈ ਜਿਹੜੇ ਬੰਦੇ ਅੰਦਰ ਗਏ, ਉਹਨਾਂ ਦੇ ਮਤਲਬ ਕਿ ਹੱਕਾਂ ਦੇ ਵਿੱਚ ਲੋਕ ਇਕੱਠੇ ਹੁੰਦੇ ਰਹੇ ਨੇ। ਸਾਨੂੰ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਵੀ ਲੋਕਾਂ ਨੂੰ ਲਾਮਬੰਦ ਹੋਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ। ਸਾਨੂੰ ਬੰਦੀ ਸਿੰਘਾਂ ਦੀ ਰਿਹਾਈ, ਜਿਹੜੇ ਪਿਛਲੇ 30 30 35 35 ਸਾਲ ਤੋਂ ਜੇਲ੍ਹਾਂ 'ਚ ਬੰਦ ਬੈਠੇ ਆ, ਉਹਨਾਂ ਦੀ ਰਿਹਾਈ ਲਈ ਵੀ ਸਾਨੂੰ ਯਤਨ ਕਰਨੇ ਚਾਹੀਦੇ ਆ, ਇਕੱਠੇ ਹੋਣਾ ਚਾਹੀਦਾ। ਕੌਮੀ ਇਨਸਾਫ ਮੋਰਚਾ ਮੋਹਾਲੀ ਲੱਗਿਆ ਹੋਇਆ, ਉਸ ਮੋਰਚੇ ਨੂੰ ਵੀ ਦੁਬਾਰਾ ਮਜ਼ਬੂਤ ਕਰਨ ਦੀ ਲੋੜ ਆ।
ਲੱਖਾ ਜੀ, ਜੇ ਗੱਲ ਕੀਤੀ ਜਿਵੇਂ ਤੁਸੀਂ ਕਾਨੂੰਨਾਂ ਦੀ ਗੱਲ ਕੀਤੀ ਹੈ, ਇਹ ਨਹੀਂ ਲੱਗ ਰਿਹਾ ਕਿ ਵੀ ਜਿਹੜਾ ਵੀ ਆਪਣੇ ਹੱਕਾਂ ਦੀ ਆਵਾਜ਼ ਉਠਾਉਂਦਾ ਹੈ ਉਹਨੂੰ ਜਿਹੜੀਆਂ ਸਰਕਾਰਾਂ ਨੇ ਦਬਾ ਕੇ ਰੱਖ ਦਿੰਦੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਆਪਦੇ ਹੱਕ ਦੀ ਗੱਲ ਨਹੀਂ ਕਰ ਸਕਦਾ?
ਇਹ ਇਸ ਤਰ੍ਹਾਂ ਹੀ ਹੋਣਾ। ਹੁਣ ਇਹ ਦੇਖੋ ਨਾ, ਤੁਸੀਂ ਦੇਖੋਗੇ ਵੀ ਉਹਦੇ 'ਚ ਇੱਕ ਕਾਨੂੰਨ ਦੇ ਵਿੱਚ ਇਹ ਹੈਗਾ ਵੀ ਜੇ ਕੋਈ ਕੱਲ੍ਹ ਨੂੰ ਕਿਸੇ ਪ੍ਰਕਾਰ, ਇੱਕ ਤਾਂ ਕਹਿੰਦੇ ਸੜਕਾਂ ਨਹੀਂ ਰੋਕ ਸਕਦਾ ਕੋਈ।
ਹੂੰ
ਤੁਸੀਂ ਕੱਲ੍ਹ ਨੂੰ ਕੋਈ ਹੋ ਸਕਦਾ ਕੋਈ ਜਾਮ ਲਾਓਗੇ ਸੜਕ ਤੇ, ਇਹ ਨਹੀਂ ਪਤਾ ਤੁਹਾਡੇ UAPA ਲਾ ਦਿੱਤਾ ਜਾਵੇ।
ਹੂੰ
ਤੁਸੀਂ ਕਿਸੇ ਹੱਕ ਲਈ ਸੰਘਰਸ਼ ਕਰੋਗੇ, ਤੁਹਾਡੇ NSA ਲਾ ਦਿੱਤੀ ਜਾਵੇ।
ਹੂੰ
ਇਹ ਜਿਹੜੇ ਕਾਨੂੰਨ ਉਹ ਸਖਤ ਕਰ ਰਹੇ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਾਰਪੋਰੇਟ ਨੇ, ਵੱਡੇ ਘਰਾਣੇ ਨੇ, ਇਹ ਸਾਰਾ ਭਾਰਤ ਦਾ ਕਾਰੋਬਾਰ ਉਹਨਾਂ ਦੇ ਹੱਥਾਂ 'ਚ ਕਿਵੇਂ ਦੇਣਾ, ਜ਼ਮੀਨਾਂ ਲੋਕਾਂ ਦੀਆਂ ਖੋਹ ਕੇ ਉਹਨਾਂ ਨੂੰ ਕਿਵੇਂ ਸੌਂਪਣੀਆਂ ਨੇ, ਇਹ ਉਹਦਾ ਰਾਹ ਪੱਧਰਾ ਕਰ ਰਹੇ ਨੇ ਵੀ ਲੋਕਾਂ ਨੂੰ ਇੰਨਾ ਡਰਾ ਦਿਓ।
ਹੂੰ ਹੂੰ
ਕੱਲ੍ਹ ਨੂੰ ਕੋਈ ਮੰਨ ਲਓ ਇਸ ਤਰ੍ਹਾਂ ਦਾ ਕਾਨੂੰਨ ਹੈ, ਕਾਨੂੰਨ 'ਚ ਉਹਦੇ 'ਚ ਸੋਧਾਂ ਕੀਤੀਆਂ ਨੇ ਇਹਨਾਂ ਨੇ, ਉਹ ਕਹਿੰਦੇ ਵੀ ਜੇ ਕੋਈ ਮੰਨ ਲਓ ਕਿਸੇ ਮੋਰਚੇ, ਕਿਸੇ ਅੰਦੋਲਨ ਦੇ ਵਿੱਚ ਭੰਨ ਤੋੜ ਹੋ ਜਾਂਦੀ ਆ, ਤੇ ਉਹ ਭੰਨ ਤੋੜ ਜਿਹੜੀ ਗਿਣੀ ਜਾਊਗੀ ਉਹ ਇੱਕ ਅੱਤਵਾਦੀ ਪ੍ਰਕਿਰਿਆ ਚ ਆਊਗੀ।
ਹੂੰ ਜਾਂ ਫਿਰ ਜਿਹੜਾ
ਉਹ ਤੇ ਅੱਤਵਾਦੀ, ਜਿਹੜਾ ਅੱਤਵਾਦੀਆਂ ਤੇ ਮੰਨ ਲਓ ਕੋਈ ਕਾਨੂੰਨ ਲਾਗੂ ਹੁੰਦਾ, ਉਹ ਕਾਨੂੰਨ ਉਹ ਤੇ ਲਾਗੂ ਹੋਣਾ। ਉਹ ਮੰਨ ਲਓ ਭੰਨ ਤੋੜ ਤੇ ਆਪਣੇ ਬੰਦਿਆਂ ਤੋਂ ਹੀ ਕਰਾ ਦਿੰਦੇ ਆ।
ਹੂੰ
ਦਿੱਲੀ ਜਦੋਂ ਕਿਸਾਨੀ ਮੋਰਚੇ ਦੇ ਵਿੱਚ ਮੈਂ 26 ਜਨਵਰੀ ਨੂੰ ਆਪਣੀਆਂ ਅੱਖਾਂ ਨਾਲ ਦੇਖਿਆ ਕਿ ਸਾਡੇ ਨਾਲ, ਜਿਨ੍ਹਾਂ ਨੂੰ ਮੈਂ ਰੋਕਦਾ ਰਿਹਾ, ਬੱਸਾਂ ਭੰਨਣ ਉੱਥੇ ਖੜੀਆਂ, ਜਿਹੜੀਆਂ ਨੀਵੀਆਂ ਜਿਹੀਆਂ ਬੱਸਾਂ ਜਿਹੀਆਂ ਹੁੰਦੀਆਂ ਦਿੱਲੀ ਵਾਲੀਆਂ, ਕਿਹੜੀਆਂ ਵੱਜਦੀਆਂ, ਉਹ ਬੱਸਾਂ ਭੰਨੀ ਜਾਣ ਡਾਂਗਾਂ ਲੈ ਕੇ ਨੌਜਵਾਨ ਮੁੰਡੇ।
ਹੂੰ ਹੂੰ
ਮੈਂ ਰੋਕਿਆ, ਮੈਂ ਕਿਹਾ ਬੱਸਾਂ ਸਾਈਡ ਤੇ ਖੜੀਆਂ, ਤੁਸੀਂ ਕਿਉਂ ਭੰਨੀ ਜਾਂਦੇ ਹੋ?
ਹੂੰ
ਕਹਿੰਦੇ ਨਹੀਂ ਨਹੀਂ ਆਏ, ਜਾਣੀ ਮੇਰੀ ਗੱਲ ਨਹੀਂ ਸੁਣੀ। ਉਹੀ ਮੁੰਡੇ ਮੈਂ ਅੱਗੇ 4-5 ਮੁੰਡੇ ਦਿੱਲੀ ਪੁਲਿਸ ਦੀ ਗੱਡੀ 'ਚ ਵੇਖਦਾ, ਜਿਹੜੇ ਆਪ ਹੀ ਆਪਣੇ ਬੰਦੇ ਵਾੜ ਕੇ ਕੋਈ ਉੱਥੇ ਭੰਨ ਤੋੜ ਕਰਾਤੀ, ਕੋਈ ਅੱਗ ਲਵਾਤੀ, ਕੋਈ ਅਜਿਹੀ ਘਟਨਾ, ਤੇ ਉਹਨੂੰ ਅੱਤਵਾਦੀ ਜਿਹੜਾ ਮਸਲੇ ਨਾਲ ਜੋੜ ਕੇ, ਜਾਣੀ ਕਿਸੇ ਵੀ ਤਰੀਕੇ ਨਾਲ ਜਿਹੜੇ ਲੋਕ ਇੱਥੇ ਅੰਦੋਲਨ ਕਰਨ ਵਾਲੇ ਲੋਕ ਨੇ, ਜਿਹੜੇ ਲੋਕ ਆਵਾਜ਼ਾਂ ਬੁਲੰਦ ਕਰਨ ਵਾਲੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਕਿਵੇਂ ਸੁੱਟਣਾ ਹੈ, ਇਹ ਸਾਰੀ ਜਿਹੜੀ ਪ੍ਰਕਿਰਿਆ ਹੈ ਨਵੇਂ ਕਾਨੂੰਨ ਦੇ ਰਾਹੀਂ ਇਹ ਉਹ ਚੀਜ਼ਾਂ ਲੈ ਕੇ ਆਏ ਨੇ।
ਹੂੰ ਹੂੰ ਜਿਵੇਂ ਗੱਲ ਕੀਤੀ ਹੈ ਤੁਸੀਂ ਕਾਨੂੰਨ ਦੀ, ਇਹ ਇਕੱਲੇ ਪੰਜਾਬ ਦੇ ਲਈ ਨਹੀਂ, ਪੂਰੇ ਭਾਰਤ ਦੇ ਜਿੰਨੇ ਭਾਵੇਂ ਕਿਸਾਨ ਤਬਕਾ ਹੈ ਜਾਂ ਮਜ਼ਦੂਰ ਤਬਕਾ ਹੈ।
ਦੱਸਦੀ ਕਿ ਨਵਦੀਪ ਜਲਵੇੜਾ ਦੀ ਜਿਹੜੀ ਏਅਰਪੋਰਟ ਤੋਂ ਗ੍ਰਿਫਤਾਰੀ ਹੋਈ ਸੀਗੀ, ਲਗਭਗ ਕਈ ਦਿਨਾਂ ਤੋਂ ਪੁਲਿਸ ਦੇ ਵੱਲੋਂ ਉਸਦਾ ਪਿੱਛਾ ਕੀਤਾ ਜਾ ਰਿਹਾ ਸੀਗਾ, ਜਿਹਦੇ ਚੱਲਦਿਆਂ ਜਦੋਂ ਦੀ ਗ੍ਰਿਫਤਾਰੀ ਹੋਈ ਤਾਂ ਉਹਨੂੰ ਅੰਬਾਲਾ ਪੁਲਿਸ ਦੇ ਕੋਲ ਲਿਆਂਦਾ ਗਿਆ ਤੇ ਰਿਮਾਂਡ ਤੇ ਲਿਆ ਗਿਆ। ਰਿਮਾਂਡ ਦੌਰਾਨ ਵੀ ਤੇ ਨਵਦੀਪ ਜਲਵੇੜਾ ਨੇ ਜਿਹੜੇ ਖੁਲਾਸੇ ਕੀਤੇ ਨੇ ਬੜੇ ਹੀ ਹੈਰਾਨੀਜਨਕ ਨੇ। ਉੱਥੇ ਹੀ ਹੁਣ ਜਿਵੇਂ ਉਹਦੀ ਰਿਹਾਈ ਹੁੰਦੀ ਆ ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਅੰਬਾਲੇ ਦੇ ਮੰਡੀ ਦੇ ਵਿੱਚ ਵੱਡਾ ਇਕੱਠ ਕੀਤਾ ਜਾਵੇਗਾ, ਪਰ ਉਸ ਇਕੱਠ ਤੋਂ ਪਹਿਲਾਂ ਹੀ ਕਿਸਾਨਾਂ ਦੀਆਂ ਆਵਾਜ਼ ਨੂੰ ਜਿਹੜਾ ਦਬਾਉਣਾ ਸ਼ੁਰੂ ਕੀਤਾ ਗਿਆ, ਜਿਹਦੇ ਚੱਲਦਿਆਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਈ ਕਿਸਾਨ ਆਗੂਆਂ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ। ਉਸ ਦੇ ਚੱਲਦਿਆਂ ਹੁਣ ਪੁਲਿਸ ਆ ਜਿਹੜੀ ਹਰਿਆਣਾ ਪੁਲਿਸ ਕਿਸਾਨਾਂ ਨੂੰ ਰੋਕਣਾ ਸ਼ੁਰੂ ਕੀਤਾ ਗਿਆ, ਉਹਨਾਂ ਦਾ ਮੰਡੀ ਤੱਕ ਪਹੁੰਚਣ ਨਹੀਂ ਦਿੱਤਾ ਜਾ ਰਿਹਾ। ਪਰ ਕਿਸਾਨ ਆਗੂ ਨੇ ਜਿਹੜੇ ਅਲੱਗ-ਅਲੱਗ ਰਸਤਿਆਂ ਦਾ ਹੀ ਉਹ ਦਾਣਾ ਮੰਡੀ ਪਹੁੰਚ ਰਹੇ ਨੇ। ਉੱਥੇ ਹੀ ਨਵਦੀਪ ਜਲਵੇੜਾ ਦੀ ਵੀਡੀਓ ਸਾਹਮਣੇ ਆਈ ਆ, ਉਹ ਵੀ ਦਾਣਾ ਮੰਡੀ ਦੇ ਵਿੱਚ ਪਹੁੰਚਣ ਵਾਲਾ ਅਤੇ ਜਿਸ ਦੌਰਾਨ ਲਾਈਵ ਹੋ ਕੇ ਪੰਜਾਬ ਦੇ ਅਤੇ ਦੇਸ਼ ਭਰ ਦੇ ਲੋਕਾਂ ਨੂੰ ਅਪੀਲ ਕੀਤੀ ਆ।